ਬੋਲਿਆ ਮੈਂ Singga ਬੋਲਦਾ ਬਾਬੇ। ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਤੁਸੀਂ ਇੰਨੀ ਸ਼ਾਰਟ ਨੋਟਿਸ ਤੇ ਆਏ, ਇੰਨੇ ਮੇਰੇ ਭਰਾ ਸਾਰੇ ਜਾਣੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਿੱਧਾ ਚੰਡੀਗੜ੍ਹ ਤੋਂ ਆਇਆ ਤੇ ਸਾਡੇ ਕੋਲ ਸਾਨੂੰ ਪਲਾਨ ਹੀ ਨਹੀਂ ਸੀਗਾ ਇਹ ਕਰਨਾ, ਤੇ ਮੇਰੀ ਵੀਰੇ ਨਾਲ ਕਰਨ ਨਾਲ ਗੱਲ ਹੋਈ ਜੱਸੋ ਮਨ ਨਾਲ, ਤੇ ਕਹਿੰਦੇ ਆਪਾਂ ਰਿਲੀਜ਼ ਕਰਦੇ ਹਾਂ ਸਿਨੇਮੇ ਦੇ ਵਿੱਚ, ਤੇ ਤੁਸੀਂ ਸਾਰੇ ਜਾਣਿਆਂ ਨੇ ਬਹੁਤ ਬਹੁਤ ਪਿਆਰ ਦੇਣਾ ਜਿੱਦਾਂ ਅੱਗੇ ਸਿੰਘੇ ਨੂੰ ਦਿੱਤਾ, ਤੇ ਆਪਾਂ ਏਦਾਂ ਹੀ ਵਧੀਆ ਵਧੀਆ ਹੋਰ ਗਾਣੇ ਲੈ ਕੇ ਆਉਂਦੇ ਰਵਾਂਗੇ, ਤੇ ਐਂ ਬਸ ਚੜ੍ਹਦੀ ਕਲਾ 'ਚ ਰਹਿਣਾ, ਕਦੇ ਢੇਰੀ ਨਹੀਂ ਢਹਿਣੀ ਚਾਹੀਦੀ, ਕਿਉਂਕਿ ਸਾਡੀ ਪੰਜਾਬੀਆਂ ਦੀ ਫਿਤਰਤ ਦੇ ਵਿੱਚ ਹਮੇਸ਼ਾ ਮੁੱਛ ਖੜੀ ਕਰਕੇ ਗੱਲ ਕਰਨ ਦਾ ਜਜ਼ਬਾ ਹੈ, ਹਮੇਸ਼ਾ ਹੀ ਅਸੀਂ ਉਂਗਲੀ ਆਪਣੀ ਖੜੀ ਰੱਖੀ ਹੈ। ਸੋ ਜਿੰਨੇ ਯੋਧੇ ਵੀ ਹੋਏ ਆ ਸਾਡੇ ਪੰਜਾਬ ਚੋਂ, ਜਿਨ੍ਹਾਂ ਨੇ ਹਮੇਸ਼ਾ ਆਪਣੀ ਪੰਜਾਬ ਤੇ ਪੰਜਾਬੀਅਤ ਲਈ ਆਪਣੀਆਂ ਜਾਨਾਂ ਦਿੱਤੀਆਂ ਨੇ, ਆਪਣੇ ਪਰਿਵਾਰ ਬਾਰੇ ਨੇ, ਸੋ ਅਸੀਂ ਉਹਨਾਂ ਦੀਆਂ ਫੈਮਲੀਆਂ ਦੇ ਵਿੱਚੋਂ, ਉਹਨਾਂ ਦੀ ਧਰਤੀ ਦੇ ਵਿੱਚੋਂ ਜਨਮ ਲਿਆ, ਤਾਂ ਮੈਨੂੰ ਲੱਗਦਾ ਕਿ ਤੁਸੀਂ ਵੀ ਯੋਧੇ ਹੋਣੇ ਚਾਹੀਦੇ ਹੋ। ਇਹ ਜ਼ਿੰਦਗੀ ਨੈਟ ਵਾਲੀ ਜਲਦੀ ਨਿਕਲ ਜਾਣੀ ਹੈ। ਅੱਗੇ ਫੇਸਬੁੱਕ ਜੀ ਆਈ ਸੀ, ਇੰਸਟਾ ਉਂਸਟਾ ਆਈ ਹੈ, ਟਿਕਟੌਕ ਆਈ ਸੀ, ਇਹ ਸਾਰੀਆਂ ਚੀਜ਼ਾਂ ਨਿਕਲ ਜਾਂਦੀਆਂ। ਅਸੀਂ ਸੀਰੀਅਸ ਲੈ ਜਾਂਦੇ ਇਹਨਾਂ ਨੂੰ ਜਲਦੀ। ਅਸੀਂ ਕੋਈ ਚੀਜ਼ ਨੈਗੇਟਿਵ ਹੁੰਦੀ ਆ ਸੋਸ਼ਲ ਮੀਡੀਆ ਤੇ, ਉਹਨੂੰ ਆਪਦੀ ਲਾਈਫ ਨਾਲ ਰਿਲੇਟ ਕਰ ਲੈਂਦੇ ਆ। ਨੈਗੇਟਿਵ ਹੁੰਦਾ ਕਿਤੇ, ਅਸੀਂ ਕਿਸੇ ਦਾ ਡਿਸੀਜਨ ਦੇਖ ਕੇ ਉੱਤੇ ਡਿਸੀਜਨ ਲੈ ਲੈਂਦੇ ਆ ਕਿ ਯਾਰ ਉਸ ਬੰਦੇ ਨੇ ਗਲਤ ਕਿਹਾ ਤਾਂ ਉਹ ਬੰਦਾ ਗਲਤ ਹੀ ਹੋਊਗਾ। ਅੱਛਾ, ਉਹਨੇ ਸਿੰਘੇ ਲਈ ਮਾੜਾ ਕਿਹਾ ਤਾਂ Singga ਮਾੜਾ ਹੀ ਹੋਊਗਾ। ਹਮੇਸ਼ਾ ਇਦਾਂ ਨਹੀਂ ਹੁੰਦਾ ਲਾਈਫ ਦੇ ਵਿੱਚ। ਜਿੱਥੇ ਅਸੀਂ ਆ, ਸਾਨੂੰ ਦੇਖਣ ਵਾਲੀਆਂ ਹਜ਼ਾਰ ਤੇ ਲੱਖਾਂ ਅੱਖਾਂ ਨੇ। ਹੁਣ ਹਰੇਕ ਅੱਖ ਚੰਗੀ ਹੈ, ਮਾੜੀ ਹੈ, ਕੋਈ ਸਾਡੇ ਲਈ ਦੁਸ਼ਮਣੀ ਰੱਖਦੀ ਹੈ, ਕੋਈ ਸਾਡੇ ਲਈ ਪਿਆਰ ਰੱਖਦੀ ਹੈ, ਕੋਈ ਸਾਨੂੰ ਆਪਣਾ ਭਰਾ ਮੰਨਦਾ ਹੈ, ਕੋਈ ਵੱਡਾ ਭਰਾ, ਕੋਈ ਛੋਟਾ ਭਰਾ, ਕੋਈ ਪੁੱਤ ਮੰਨਦਾ ਹੈ। ਕਿਸੇ ਨੂੰ ਜੈਲਸ ਵੀ ਹੁੰਦੀ ਹੈ ਕਿ ਯਾਰ ਸਿੰਘੇ ਦੀ ਉਮਰ ਥੋੜੀ ਹੈ, ਪਰ ਆਪਦੀ ਲਾਈਫ ਦੇ ਵਿੱਚ ਇਹਨਾਂ ਨੇ ਕੁਝ ਬਣਾ ਲਿਆ। ਉਹ ਉਹ ਜੈਲਸੀ ਕਦੇ ਵੀ ਬੰਦੇ ਨੂੰ ਜੀਣ ਨਹੀਂ ਦਿੰਦੀ। ਸੋ ਮੈਂ ਕਹਿੰਦਾ ਹਮੇਸ਼ਾ ਖੁਸ਼ ਰਿਹਾ ਕਰੋ ਯਾਰ, ਹੱਸਦੇ ਰਿਹਾ ਕਰੋ, ਚਾਹੇ ਜ਼ਿੰਦਗੀ 'ਚ ਕੋਈ ਪ੍ਰੋਬਲਮ ਆਵੇ ਤੁਹਾਡੇ ਨਾਲ। ਸੋ ਮੈਂ ਤਾਂ ਇੱਕ ਗੱਲ ਸਿੱਖੀ ਹੈ, ਲਾਈਫ ਆ ਵੀ ਪੜਾਅ ਨਿਕਲ ਜਾਣਾ। ਸਿੰਘੇ ਨੇ ਹਮੇਸ਼ਾ ਕਲਾਕਾਰ ਨਹੀਂ ਬਣਿਆ ਰਹਿਣਾ, ਤੁਸੀਂ ਹਮੇਸ਼ਾ ਕਾਲਜ ਨਹੀਂ ਪੜ੍ਹੀ ਜਾਣਾ, ਅੱਗੇ ਲਾਈਫ ਚੱਲੀ ਜਾਣੀ ਆ, ਵਿਆਹ ਹੋ ਜਾਣਾ, ਬੱਚੇ ਹੋ ਜਾਣੇ ਆ, ਅੱਗੇ ਤੁਸੀਂ ਅੱਗੇ। ਕਿਉਂਕਿ ਮੈਨੂੰ ਲੱਗਦਾ ਕਿ ਮੈਨੂੰ ਨਹੀਂ ਲੱਗਦਾ ਪੜਦਾਦੇ ਤੋਂ ਬਾਅਦ ਤੋਂ ਤੁਹਾਨੂੰ ਆਪਣੇ ਕਿਸੇ ਹੋਰ ਅੱਗੇ ਦਾਦੇ ਦਾਦਿਆਂ ਦਾ ਨਾਮ ਯਾਦ ਹੋਊਗਾ, ਪੜਦਾਦੇ ਤੋਂ ਅੱਗੇ ਵੀ ਪੜ ਪੜਦਾਦੇ ਦਾ ਨਾਮ ਯਾਦ ਹੋਊਗਾ। ਕੋਈ ਨਹੀਂ ਯਾਦ ਰੱਖਦਾ, ਆਪਦੀ ਫੈਮਿਲੀ ਚੋਂ ਨਹੀਂ ਕੋਈ ਯਾਦ ਰੱਖਦਾ। ਸੋ ਆਪਦੀ ਲਾਈਫ ਤੇ ਫੋਕਸ ਕਰੋ। ਅਸੀਂ ਚਾਰ ਬੰਦਿਆਂ ਦੀਆਂ ਗੱਲਾਂ ਸੁਣਨ ਨੂੰ ਕਹਿੰਦੇ ਨੇ ਕਿ ਚਾਰ ਚਾਰ ਬੰਦੇ ਕੀ ਕਹਿਣਗੇ, ਉਹ ਜ਼ਿੰਦਗੀ 'ਚ ਚਾਰ ਬੰਦੇ ਕਦੇ ਨਹੀਂ ਮਿਲਦੇ, ਕਿਉਂਕਿ ਸਾਨੂੰ ਸਾਡੇ ਆਪਦੇ ਪਰਿਵਾਰ ਦਾ ਹੀ ਨਹੀਂ ਪਤਾ ਕਿ ਸਾਡੇ ਪੜ ਪੜਦਾਦੇ ਕੌਣ ਸੀ, ਕੀ ਕੀਤਾ ਉਹਨਾਂ ਨੇ।
ਤਾਂ ਮੈਨੂੰ ਲੱਗਦਾ ਇਹ ਵੀ ਲਾਈਫ ਨਿਕਲ ਜਾਣੀ, ਤੁਸੀਂ ਵੀ ਚਲੇ ਜਾਣਾ। ਖੁਸ਼ ਰਿਹਾ ਕਰੋ ਯਾਰ, ਇੱਕ ਜ਼ਿੰਦਗੀ ਹੈ, ਬਾਰ-ਬਾਰ ਮਿਲਣੀ ਨਹੀਂ। ਸੋ ਹਮੇਸ਼ਾ ਆਪਦੇ ਪਰਿਵਾਰ ਨੂੰ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਸ ਤੋਂ ਬਾਅਦ ਚ ਹੋਰ ਕੋਈ ਨਹੀਂ ਖੜਦਾ ਨਾਲ ਤੁਹਾਡੇ। ਸੋ ਬਹੁਤ ਬਹੁਤ ਧੰਨਵਾਦ, ਇੱਕ ਵਾਰੀ ਆਪ ਦੇ ਲਈ ਤਾੜੀ ਲਾ ਦਿਓ ਯਾਰ।
सर, मैं एक चीज पूछना चाहूंगी कि अ, मतलब ये पहली बार पंजाब में ऐसा हो रहा है कि एक गाना सिनेमा में रिलीज हो रहा है। आपने मतलब एक अलग ही स्टैंड आउट कर दिया है सभी आर्टिस्ट के लिए। तो बीइंग एन आर्टिस्ट आप कैसा फील कर रहे हो और इतना प्यार आपको ऑडियंस से मिलता है?
ਨਹੀਂ, ਮੈਨੂੰ ਇਹ ਲੱਗਦਾ ਕਿ ਇਹ ਸਿਰਫ ਆਪਣੀ ਟੀਮ ਨਾਲ ਹੋਇਆ ਹੈ। ਇਹ ਆਪਣੇ ਜਿੰਨਾ ਮੀਡੀਆ ਆਇਆ ਹੁਸ਼ਿਆਰਪੁਰ ਤੋਂ, ਜਿੰਨੇ ਆਪਣੇ ਏਜੀ ਸਟਾਰ ਸਿਨੇਮਾ ਵਾਲਿਆਂ ਨੇ ਆਪਾਂ ਨੂੰ ਪਿਆਰ ਦਿੱਤਾ, ਇਹ ਇੱਕ ਦਿਨ ਦੀ ਕਾਲ ਤੇ ਹੋਇਆ। ਇਹ ਕੋਈ ਬਹੁਤ ਵੱਡਾ ਪਲਾਨ ਨਹੀਂ ਕੀਤਾ ਆਪਾਂ ਕਿ ਅਸੀਂ ਦਸ ਦਿਨ ਪਹਿਲਾਂ ਪ੍ਰਮੋਸ਼ਨਾਂ ਕਰੀ ਜਾਈਏ ਕਿ ਵੀ ਅਸੀਂ ਪਹੁੰਚ ਰਹੇ ਹਾਂ। ਇਹ ਹਲੇ ਕੱਲ ਦੁਪਹਿਰੇ ਮੇਰੀ ਗੱਲ ਹੋਈ ਹੈ, ਕੱਲ ਦੁਪਹਿਰੇ ਹੀ ਆਪਾਂ ਡਨ ਕਰਿਆ। ਤੁਸੀਂ ਇੰਨੇ ਪਿਆਰ ਨਾਲ ਪਹੁੰਚ ਗਏ ਹੋ, ਆਪਣੇ ਲਈ ਇੰਨਾ ਹੀ ਬਹੁਤ ਹੈ। ਤੇ ਬਾਕੀ ਗਾਣੇ ਨੂੰ ਪਿਆਰ ਦਿਓ, ਅੱਗੇ ਫਿਲਮ ਆ ਰਹੀ ਹੈ ਉਨੱਤੀ ਅਗਸਤ ਨੂੰ। ਤੇ ਬੈਂਚ ਮਾਰਕ ਚੱਲਦੇ ਰਹਿੰਦੇ ਆ। ਤਾਜ ਮਹਿਲ ਬਣਾਇਆ ਕਿਸੇ ਨੇ, ਤਾਜ ਮਹਿਲ ਵੀ ਢਹਿ ਜਾਣਾ। ਇਹ ਜ਼ਿੰਦਗੀ ਚੱਲੀ ਜਾਣੀ ਆ ਜੀ। ਕਿਸੇ ਨੇ ਮਰਨ ਵਾਲੇ ਮਰ ਜਾਂਦੇ ਨੇ, ਜੀਣ ਵਾਲੇ ਜੀ ਜਾਂਦੇ ਨੇ, ਕੋਈ ਕਿਸੇ ਲਈ ਮਰਦਾ ਨਹੀਂ ਹੈਗਾ, ਇਹ ਚੱਲੀ ਜਾਣਾ। ਤੁਸੀਂ ਸਿਨੇਮੇ 'ਚ ਅੱਜ ਗਾਣਾ ਦੇਖ ਕੇ ਚਲੇ ਜਾਣਾ, ਕੱਲ੍ਹ ਨੂੰ ਕਿਸੇ ਹੋਰ ਸਿੰਗਰ ਨੇ ਆ ਜਾਣਾ। ਐ ਚੱਲਣ ਦਿਓ, ਲਾਈਫ ਜ਼ਿੰਦਗੀ ਹੈ, ਫਨ ਕਰੋ ਯਾਰ।
ਪਰ ਇੱਕ ਬੈਂਚਮਾਰਕ ਹੋਰ ਬਣਾਇਆ ਤੁਸੀਂ ਕਿ ਅਸਲੀ ਪੰਜਾਬ ਕੀ ਹੈ, ਉਹ ਤੁਸੀਂ ਦੱਸਿਆ ਆਪਣੇ ਇਸ ਗਾਣੇ ਦੇ ਥਰੂ। ਤੇ ਇਹ ਯੂਥ ਜਿੰਨੀ ਵੀ ਇੱਥੇ ਬੈਠੀ ਹੈ, ਉਹਨਾਂ ਨੂੰ ਇੱਕ ਮੋਟੀਵੇਸ਼ਨਲ ਸਪੀਚ ਤਾਂ ਬਣਦੀ ਹੈ ਸਿਰਫ ਯੂਥ ਲਈ।
ਮੋਟੀਵੇਸ਼ਨ ਮੈਨੂੰ ਲੱਗਦਾ ਮੈਂ ਸਪੀਚ ਹੀ ਬਹੁਤ ਲੰਬੀ ਦੇ ਦਿੱਤੀ ਪਹਿਲਾਂ, ਇਹਨੂੰ ਮੋਟੀਵੇਸ਼ਨ ਦਾ ਹੋਰ ਕੀ ਦਵਾਂ।
ਨਹੀਂ, ਪਰ ਯੂਥ ਲਈ ਇੱਕ ਸਪੈਸ਼ਲ ਤਾਂ ਬਣਦੀ ਹੈ।
ਸਾਰੀਆਂ ਚੀਜ਼ਾਂ ਤਾਂ ਮੈਂ ਦੱਸਤੀਆਂ ਤੁਹਾਨੂੰ ਕਿ ਲਾਈਫ ਦੇ ਵਿੱਚ ਆਪਦਾ ਆਪ ਦੇ ਤੇ ਫੋਕਸ ਕਰੋ। ਜ਼ਿੰਦਗੀ ਆ ਆ ਜਿਹੜਾ ਸਰੀਰ ਹੈ ਨਾ, ਇਹੀ ਹੈ, ਇਹ ਆਤਮਾ ਨਿਕਲ ਕੇ ਕਿਸੇ ਹੋਰ ਦੇ ਸਰੀਰ 'ਚ ਪੈ ਨਹੀਂ ਸਕਦੀ ਤੇ ਮਰਿਆ ਬੰਦਾ ਕਦੇ ਜਿੰਦਾ ਹੋ ਨਹੀਂ ਸਕਦਾ। ਜ਼ਿੰਦਗੀ 'ਚ ਹਰ ਚੀਜ਼ ਹੋ ਜਾਏਗੀ, ਪੈਸੇ ਨਾਲ ਹਰ ਚੀਜ਼ ਕਰ ਲਓਗੇ, ਮਰਿਆ ਬੰਦਾ ਜਿੰਦਾ ਨਹੀਂ ਕਰ ਸਕਦੇ ਤੁਸੀਂ। ਸੋ ਆਹ ਜਿਹੜੀ ਇੱਕ ਵਾਰ ਸਾਹ ਨਿਕਲ ਗਿਆ, ਮੁੜ ਕੇ ਨਹੀਂ ਆਉਣੇ। ਜਿੰਨਾ ਟਾਈਮ ਚੱਲਦੇ ਆ ਖੁਸ਼ ਰਹੋ, ਐਵੇਂ ਲੋਕਾਂ ਦੀ ਆਪਾਂ ਕੀ ਕਰ ਸਕਦੇ। ਮੈਂ ਤਾਂ ਇਹੀ ਸਲਾਹ ਆ, ਹੋਰ ਜਿੰਨੀ ਕੁ ਮੈਨੂੰ ਅਕਲ ਹੈ ਮੈਂ ਉਨੀ ਕੁ ਸਲਾਹ ਦੇ ਸਕਦਾ। ਮੈਂ ਵੀ ਮੇਰੇ ਤੋਂ ਜ਼ਿਆਦਾ ਅੱਜ ਕੱਲ੍ਹ ਨੈਟ ਤੇ ਬਹੁਤ ਲੋਕਾਂ ਨੂੰ ਅਕਲ ਆਈ ਯਾਰ, ਮੈਂ ਤਾਂ ਹੈ ਹੀ ਨਹੀਂ ਕੁਝ ਵੀ।
ਭਾਜੀ, ਹੁਣ ਏਦਾਂ ਨਹੀਂ, ਇੱਕ ਫੇਵਰਟ ਗਾਣਾ ਸਾਰਿਆਂ ਦਾ ਤੁਹਾਡੇ ਮੂੰਹੋਂ ਹੀ ਸੁਣਨਾ। Singga ਬੋਲਦਾ ਵੀਰੇ।
ਫੇਵਰਟ ਗਾਣਾ ਹੁਣ ਮੈਨੂੰ ਪਤਾ ਨਹੀਂ ਤੁਸੀਂ ਕਿਹੜਾ। ਮੈਂ ਉਹ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਐ, ਉਹ ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਉਹ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਉਹ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ।
ਸੋ ਇੱਕ ਗੱਲ ਮੈਂ ਤੁਹਾਨੂੰ ਜਿਹੜੀ ਦੱਸੀ ਕਿ ਆਪਣੇ ਮਾਂ ਪਿਓ ਦਾ ਸਤਿਕਾਰ ਜ਼ਰੂਰ ਕਰੋ। ਮੇਰੇ ਫਾਦਰ ਸਾਹਿਬ ਆਏ ਸਰਦਾਰ ਕਰਨੈਲ ਸਿੰਘ, ਇਹਨਾਂ ਨੇ ਬਹੁਤ ਟਾਈਮ ਜੌਬ ਕੀਤੀ ਹੈ ਪੁਲਿਸ ਦੇ ਵਿੱਚ ਤੇ ਹਮੇਸ਼ਾ ਇਮਾਨਦਾਰੀ ਦੀ ਜੌਬ ਕਰੀ ਹੈ। ਮੇਰੇ ਖਿਆਲ 'ਚ ਇਹਨਾਂ ਦੀਆਂ ਦੁਆਵਾਂ ਨੇ ਜਿਹੜਾ ਅੱਜ ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਸੋ ਮੈਂ ਆਪਣੇ ਫਾਦਰ ਸਾਹਿਬ ਨੂੰ ਹਮੇਸ਼ਾ ਮੂਹਰੇ ਰੱਖਦਾ ਆਪਣੇ ਤੋਂ। ਕੋਈ ਵੀ ਮੇਰੇ ਨਾਲ ਚੰਗਾ ਹੋਵੇ, ਕੋਈ ਵੀ ਵਧੀਆ ਚੀਜ਼ ਹੋਵੇ, ਮੈਨੂੰ ਇਹ ਲੱਗਦਾ ਕਿ ਮੇਰੇ ਪਿਓ ਦੀਆਂ, ਮੇਰੇ ਮਾਂ ਪਿਓ ਦੀਆਂ, ਮੇਰੀ ਦਾਦੀ ਦੀਆਂ ਦੁਆਵਾਂ ਮੇਰੇ ਨਾਲ। ਸੋ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਆਪਣੇ ਮਾਂ ਪਿਓ ਨੂੰ ਮੂਹਰੇ ਰੱਖੋ।
ਤੇ ਸਭ ਇੱਕ ਯਾਰ ਬੜੀ।
ਇਹ ਬੰਦਾ ਮੀਡੀਆ ਵਾਲਾ ਯਾਰ, ਮੈਂ ਦੱਸਾਂ। ਹਾਂਜੀ ਹਾਂਜੀ, ਹੋਰ ਕਿਵੇਂ, ਠੀਕ ਹੋ? ਕਰਦੇ ਜੀ ਕਰਦੇ ਹੋ। ਹੁਣ ਇਹ ਉਹ ਜਿੱਦਾਂ ਦੇ ਆ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ। ਉਹ ਜਿੱਦਾਂ ਦੇ ਆ ਕੇਸਾਂ ਵਿੱਚੋਂ ਯਾਰ ਬਰੀ ਹੋਇਆ ਏ ਤਾਂ ਯਾਰ ਤੇਰੇ ਦਾ ਗੁੱਡ ਲੱਕ ਬੱਲੀਏ। ਉਹ ਲਿਟਲ ਬੁਆਏ ਵਾਂਗੂ ਨਾਮ ਚੱਲਦਾ, ਰਸ਼ੀਆ ਜਾਪਾਨ ਸਾਥੋਂ ਡਰੇ ਹੋਇਆ। ਪੋਤਾ ਮੇਰਾ ਕਰੂ ਪੂਰਾ ਮਾਣ ਦਾਦੇ ਤੇ, ਏਦਾਂ ਦੇ ਮੈਂ ਕੰਮ ਕੁਝ ਕਰੇ ਹੋਇਆ। ਬੀਬੀਸੀ ਵਾਲੇ ਨਿਊਜ਼ ਮੰਗ ਰਹੇ। ਸੋ ਮੈਨੂੰ ਇਹ ਲੱਗਦਾ ਕਿ ਇਹ ਗਾਣੇ ਨੂੰ ਵੀ ਤੁਸੀਂ ਇੰਨਾ ਪਿਆਰ ਦਿੱਤਾ, ਇਹ ਟੋਲ ਪਲਾਜ਼ੇ ਵਾਲਾ ਜਿਹੜੀ ਤੁਸੀਂ ਗੱਲ ਕਰੀ ਅੰਦਰ ਇੰਟਰਵਿਊ 'ਚ, ਤੇ ਆਪਾਂ ਜ਼ਿੰਦਗੀ ਜੀ ਕੇ ਜਾਣਾ, ਕੱਟ ਕੇ ਨਹੀਂ ਜਾਣਾ। ਖੁਸ਼ ਰਹੋ ਹਮੇਸ਼ਾ, ਚੜ੍ਹਦੀ ਕਲਾ ਚ। ਲਵ you ਸਾਰਿਆਂ ਨੂੰ। ਕੀ ਬਾਤ ਹੈ ਜੀ, ਬਹੁਤ ਸੋਹਣਾ। ਪਹਿਲਾਂ ਦਿਖਾ ਦਾਂ ਯਾਰ, ਆਹ ਫੜਿਓ ਭਾਜੀ, thank you. ਆਹ ਲਓ ਜੀ, ਬਹੁਤ ਬਹੁਤ ਧੰਨਵਾਦ ਜੀ।